ਫਰੀਦਕੋਟ ਦੇ ਜੀਐਮ ਆਈਸੀ ਅਦਾਲਤ ਵਿੱਚ ਕੁੱਲ 53 ਮੁਲਜ਼ਮਾਂ ਨੂੰ ਬਰੀ ਕਰਨ ਦਾ ਆਦੇਸ਼ ਦਿੱਤਾ ਜੋ ਕਿ ਲਗਭਗ ਪਿਛਲੇ 16 ਸਾਲ ਪਹਿਲਾਂ ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਦੀ ਪਮੇਡ ਦੀ ਪ੍ਰੀਖਿਆ ਵਿੱਚ ਝਾਲਸਾਜੀ ਕਰਨ ਵਿੱਚ ਦੋਸ਼ੀ ਪਾਏ ਗਏ ਸਨ ਜਿਨ੍ਹਾਂ ਵਿੱਚ 16 ਉਮੀਦਵਾਰ ਵਿਦਿਆਰਥੀ ਤੋਂ ਇਲਾਵਾ 14 ਇਨਪੁੱਟ ਹਾਲਾਂਕਿ 24 ਮਾਪੇ ਅਤੇ ਵਿਚੋਲिए ਸਨ ਨੂੰ ਬਰੀ ਕਰ ਦਿੱਤਾ ਗਿਆ ਇਹ ਲੋਕ ਪੰਜਾਬ ਹਰਿਆਣਾ ਦਿੱਲੀ ਯੂਪੀ ਬਿਹਾਰ ਅਤੇ ਹਿਮਾਚਲ ਪ੍ਰਦੇਸ਼ ਨਾਲ ਸੰਬੰਧਿਤ ਨੇ ਅਦਾਲਤ ਦੇ ਇਸ ਫੈਸਲੇ ਤੋਂ ਬਾਅਦ ਇਹਨਾਂ ਲੋਕਾਂ ਨੇ ਸੁੱਖ ਦਾ ਸਾ ਲਿਆ ਹੈ ਐਫ ਆਈ ਆਰ 222 ਆਫ 2008 ਪੀ ਐਸਟੀ ਫ੍ਰੀ ਕੋਡ ਇਸ ਕੇਸ ਦੇ ਵਿੱਚ ਪੀ ਐਮਟੀ ਦਾ ਐਗਜ਼ਾਮ ਹੋਇਆ ਸੀਗਾ 2008 ਦੇ ਵਿੱਚ ਉਹਦੇ ਵਿੱਚ ਬੰਗਲਿੰਗ ਹੋਈ ਸੀ ਪਰਸੋਨੇਸ਼ਨ ਹੋਈ ਸੀ ਵੀ ਸਟੂਡੈਂਟਸ ਦੀ ਜਗ੍ਹਾ ਤੇ ਕੋਈ ਹੋਰ ਆ ਕੇ ਪੇਪਰ ਦੇ ਕੇ ਚਲੇ ਗਿਆ ਉਦੇ ਮਸਲੇ 'ਚ ਇੱਕ ਮੁਕੱਦਮਾ ਕਰਚ ਹੋਇਆ ਸੀਗਾ 2008 ਦੇ ਵਿੱਚ ਔਰ ਇਸ ਕੇਸ ਦੇ ਵਿੱਚ 2011 ਦੇ ਵਿੱਚ ਤਕਰੀਬਨ ਚਲਾਨ ਪੇਸ਼ ਕੀਤਾ ਗਿਆ ਜਿਹਦਾ ਫੈਸਲਾ ਕੱਲ ਮਾਨਯੋਗ ਅਦਾਲਤ ਮੈਡਮ ਸੋਹੀ ਦੀ ਕੋਰਟ 'ਚ ਹੋਇਆ ਤੇ ਸਾਰੇ ਦੋਸ਼ੀ ਬਰੀ ਕਰ ਦਿੱਤੇ ਗਏ ਫਿਰ કુલ ਕਿੰਨੇ ਦੋਸ਼ੀ ਇਸ ਵਿੱਚ ਬਣਾਏ ਗਏ ਸੀ ਔਰ ਕਿਸ ਤਰ੍ਹਾਂ ਦੇ આરોਪ ਲਾਏ ਗਏ ਇਸ ਕੇਸ ਦੇ ਵਿੱਚ કુલ 56 ਦੋਸ਼ੀ ਸੀ ਜਿਨ੍ਹਾਂ 'ਚੋਂ ਦੋਾਂ ਦੀ ਡੈਥ ਹੋ ਗਈ ਸੀ ਇੱਕ ਸ਼ਾਇਦ ਅਪਸਪੌਂਡ ਕਰ ਰਿਹਾ ਬਾਕੀ 53 ਜਿਹੜੇ ਹੈ ਜਿਹੜੇ ਸ਼ੋਰੇ ਸੀ ਜਿਹਨਾਂ ਨੂੰ ਬਰੀ ਕੀਤਾ ਗਿਆ ਹਾਂ ਕੋਣ ਕੋਣ ਸੀ ਸਰ ਜੀ ਦੇ ਜਿਹੜੇ ਦੇਖੋ ਇਹਦੇ ਚ 13 ਬੰਦੇ ਇਮਪੋਸਟਰ ਸੀ ਜਿਨ੍ਹਾਂ ਤੇ ਦੋਸ਼ ਸੀਗੇ ਵੀ ਇਹਨਾਂ ਨੇ ਸਟੂਡੈਂਟ ਦੀ ਜਗ੍ਹਾ ਤੇ ਬੈਠ ਕੇ ਇਮਪਰਸੋਨੇਟ ਕਰਕੇ ਪੇਪਰ ਦਿੱਤਾ ਜਿਹਨਾਂ ਫੇਰੀ ਕੀਤੀ ਹੈ ਔਰ ਇਹਦੇ ਚ 16 ਸਟੂਡੈਂਟ ਸੀਗੇ 24 ਅਕਿਊਜ਼ਡ ਹੋਰ ਸੀਗੇ ਜਿਨ੍ਹਾਂ ਚ ਸਟੂਡੈਂਟ ਦੇ ਪੇਰੈਂਟਸ ਵੀ ਸੀਗੇ ਤੇ ਕੁਝ ਬੰਦੇ ਅਬੈਟਰ ਵੀ ਸੀਗੇ ਜਿਹੜੇ ਕਹਿੰਦੇ ਆ ਵੀ ਜਿਨ੍ਹਾਂ ਤੇ ਦੋਸ਼ ਹੈ ਸੀ ਵੀ ਇਹਨਾਂ ਨੇ ਇਹ ਸਾਰਾ ਕੁਝ ਹੋਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਹੈ ਕਾਂਸਪੀਰੇਸੀ ਕੀਤੀ ਸਿਰ ਪੇਰੈਂਟਸ ਨਾਲ ਗੱਲ ਕਰੀ ਤਾਂ ਪੇਰੈਂਟਸ ਨਾਲ ਕਿਸ ਤਰ੍ਹਾਂ ਦੇ ਦੋਸਤ ਬਣੇ ਸੀ ਕਿਉਂਕਿ ਜੇ ਗੱਲ ਕਰੀਏ ਤਾਂ ਸਟੂਡੈਂਟਸ ਤਾਂ ਮੰਨੇ ਜਾ ਸਕਦੇ ਆ ਜਾਂ ਉਹਨਾਂ ਦੀ ਜਗ੍ਹਾ ਜਿਹਨਾਂ ਨੂੰ ਪੈਪਰ ਦੇਉ ਮੰਨੇ ਪਰ ਪੇਰੈਂਟਸ ਨੂੰ ਤਾਂ ਸਿਰਫ ਇਸੇ ਗੱਲ ਕਰਕੇ ਇਨਵੋਲ ਕਰਤਾ ਵੀ ਦੇ ਐਪ ਸਪਲਾਈਡ ਦੀ ਫੰਡਸ ਫਾਰ ਦਿਸ ਕਾਂਸਪੀਰੇਸੀ ਸਿੰਪਲੀ ਇਸ ਕਲਦੀ ਜੀ ਹੁਣ ਕਿਹਦਾ ਫੈਸਲਾ ਪੈਂਦਾ ਹੈ ਸੋਚਿਆ ਉਹ ਕਿਸ ਕੇ ਸਟੇਨਰ ਰਿਲੇਟਡ ਹੈ ਕੋਮਨਿਓ ਗਲਤ ਨੇ ਇਹਨਾਂ ਨੂੰ ਇੱਕ ਵਾਰੀ ਵਾਰੀ ਕਰਤਾ ਹਲੇ ਸਾਨੂੰ ਕਾਪੀ ਆਫ ਜੱਜਮੈਂਟ ਨਹੀਂ ਮਿਲੀ ਉਹ ਸਹੀ ਪਤਾ تھا ਜਿਹੜੀ ਕੋਰਟ ਦੀ ਆਬਜ਼ਰਵੇਸ਼ਨ ਹੈ ਉਹ ਜੱਜਮੈਂਟ ਦੀ ਮਤਲਬ ਪੰਜਾਬ ਤੋਂ علاوہ ਹੋਰ ਕਿਹੜੀ ਸਟੇਟਾਂ ਨਾਲ ਪੰਜਾਬ ਤੋਂ ਇਲਾਵਾ ਰਾਜਸਥਾਨ ਬਿਹਾਰ ਯੂਪੀ ਦਿੱਲੀ ਅ ਸ਼ਾਇਦ ਗੁਜਰਾਤ ਦਾ ਵੀ ਕਾਹ ਸਟੂਡੈਂਟ तकरीबन 5 6 ਪੰਜਾਬ ਦੇ ਸਟੂਡੈਂਟ ਬਾਕੀ ਸਾਰੇ ਬਾਹਰੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ